आप देख रहे हैं VMkhabarfast7 channel, जहां सच सबसे पहले।
ਮੇਰਾ ਨਾਮ ਜੀ ਸਤਨਾਮ ਸਿੰਘ ਢਿੱਲੋਂ ਆ ਜੀ। ਮੈਂ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦਾ। ਮੇਰਾ ਵਾਰਡ ਨੰਬਰ36। ਪਹਿਲਾਂ ਤਾਂ ਮੈਂ ਬੈਂਸ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬੈਂਸ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਤੇ ਏਡਾ ਵੱਡਾ ਵਿਸ਼ਵਾਸ ਕਰਕੇ ਉਹਨਾਂ ਨੇ ਮੈਨੂੰ ਟਿਕਟ ਦਿੱਤੀ ਤੇ ਮੈਨੂੰ ਮਾਣ ਬਖਸ਼ਿਆ। ਤੇ ਉਸ ਤੋਂ ਵੱਧ ਜ਼ਿਆਦਾ ਧੰਨਵਾਦ ਕਰਦਾ ਮੈਂ ਵੋਟਰਾਂ ਦਾ, ਇਲਾਕਾ ਨਿਵਾਸੀਆਂ, ਨਗਰ ਨਿਵਾਸੀਆਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ ਤੇ ਭਾਰੀ ਬਹੁਮਤ ਨਾਲ ਮੈਨੂੰ ਜਿਤਾਇਆ। 1180 ਕੁ ਵੋਟਾਂ ਨਾਲ ਆਪਾਂ ਲੀਡ ਪ੍ਰਾਪਤ ਕੀਤੀ ਹੈ। ਕੰਮ ਤਾਂ ਮੁੱਖ ਸਾਰੇ ਨੇ ਆਪਣੇ ਨਗਰ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਆ, ਉਹਦੀ ਸਮੱਸਿਆ ਦਾ ਹੱਲ ਆਪਾਂ ਹੀ ਕਰਨਾ।
ਠੀਕ ਹੈ।
ਆਪਣੇ ਕੋਲ ਜਿਹੜਾ ਵੀ ਪਰਿਵਾਰ ਨਗਰ ਨਿਵਾਸੀ ਦੀ ਸਮੱਸਿਆ ਲੈ ਕੇ ਆਊਗਾ, ਪਹਿਲ ਦੇ ਆਧਾਰ 'ਤੇ ਉਹਦਾ ਹੱਲ ਕੀਤਾ ਜਾਊਗਾ।